ਪੈਸਾ ਹਰ ਇੱਕ ਬੰਦੇ ਲਈ ਜ਼ਰੂਰੀ ਹੈ, ਪਰ ਕਹਿੰਦੇ ਨੇ ਕਿ ਬੰਦੇ ਨੂੰ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਨੇ। ਇਹ ਨਹੀਂ ਕਿ ਤੁਹਾਡੀ ਇਨਕਮ ਘੱਟ ਹੈ ਤੇ ਤੁਸੀਂ ਆਪ ਤੋਂ ਉੱਚੇ ਲੋਕਾਂ ਵੱਲ ਦੇਖ ਕੇ, ਵੱਡੇ ਲੋਕਾਂ ਵੱਲ ਦੇਖ ਕੇ ਆਪਣੀ ਸੀਪ ਲਵਾ ਲਵੋ, ਕਿਉਂਕਿ ਉਹਨਾਂ ਕੋਲ ਪੈਸਾ ਉਹੋ ਜਿਹੇ ਹਿਸਾਬ ਨਾਲ ਹੁੰਦਾ ਹੈ ਤੇ ਉਹ ਉੱਦਾਂ ਦੇ ਉਹਨਾਂ ਦੇ ਖਰਚੇ ਹੁੰਦੇ ਨੇ, ਉੱਦਾਂ ਦਾ ਉਹਨਾਂ ਦਾ ਲਾਈਫ ਸਟਾਈਲ ਹੁੰਦਾ ਹੈ। ਪਰ ਕਈ ਵਾਰ ਇਹ ਹੁੰਦਾ ਹੈ ਕਿ ਵੱਡੇ ਬੰਦੇ ਨੂੰ ਦੇਖ ਕੇ ਜਿਸ ਬੰਦੇ ਕੋਲ ਪੈਸਾ ਨਹੀਂ ਹੁੰਦਾ, ਉਹ ਉਸ ਦੀ ਰੀਸ ਕਰਨਾ ਚਾਹੁੰਦਾ ਹੈ, ਉਸ ਵਾਲੀਆਂ ਫੈਸਿਲਿਟੀਆਂ ਲੈਣਾ ਚਾਹੁੰਦਾ ਹੈ, ਉਸ ਵਾਲੀ ਜ਼ਿੰਦਗੀ ਜਿਉਣਾ ਚਾਹੁੰਦਾ ਹੈ। ਜਦੋਂ ਫਿਰ ਉਸ ਕੋਲ ਉਹ ਪੈਸਾ ਨਹੀਂ ਹੁੰਦਾ ਜਿਸ ਦੇ ਨਾਲ ਉਹ ਆਪਣੀਆਂ ਇਹੋ ਜਿਹੀਆਂ ਆਦਤਾਂ ਨੂੰ ਮੇਨਟੇਨ ਕਰ ਲਵੇ, ਤਾਂ ਫਿਰ ਉਹ ਪੈਸਾ ਕਮਾਉਣ ਲਈ ਗਲਤ ਰਾਹ ਅਖਤਿਆਰ ਕਰਦਾ ਹੈ। ਫਿਰ ਉਹ ਜਾਂ ਤਾਂ ਕ੍ਰਾਈਮ ਕਰਦਾ ਹੈ ਜਾਂ ਫਿਰ ਆਪਣੀ ਇੱਜ਼ਤ ਹੀ ਦਾਅ ਤੇ ਲਗਾ ਦਿੰਦਾ ਹੈ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਗਰੋਹ, ਐਦਾਂ ਦਾ ਗਰੋਹ ਜੋ ਕਿ ਭੋਲੇ ਭਾਲੇ ਲੋਕਾਂ ਨੂੰ ਆਪਣੇ ਚੰਗੁਲ ਦੇ ਵਿੱਚ ਫਸਾਉਂਦਾ ਸੀ ਤੇ ਫਿਰ ਉਹਨਾਂ ਨੂੰ ਬਲੈਕਮੇਲ ਕਰਦਾ ਸੀ, ਤੇ ਇਹਨਾਂ ਦਾ ਸ਼ਿਕਾਰ ਬਣਦਾ ਇੱਕ ਆਟੋ ਵਾਲਾ। ਤੇ ਜੋ ਉਸ ਨਾਲ ਹੁੰਦਾ ਉਹ ਜਦੋਂ ਆਮ ਲੋਕਾਂ ਨੂੰ ਪਤਾ ਲੱਗਦਾ ਤਾਂ ਸਭ ਹੈਰਾਨ ਹੋ ਜਾਂਦੇ ਨੇ ਕਿ ਕਿੱਦਾਂ ਦੇ ਲੋਕ ਨੇ, ਕਿੱਦਾਂ ਦੇ ਕੰਮ ਕਰਦੇ ਆ, ਕਿਵੇਂ ਇਹਨਾਂ ਨੂੰ ਆਪਣੀ ਇੱਜ਼ਤ ਬੇਇੱਜ਼ਤੀ ਦਾ ਵੀ ਕੋਈ ਖਿਆਲ ਨਹੀਂ, ਸਿਰਫ ਪੈਸਾ ਹੀ ਇਹਨਾਂ ਲਈ ਮੁੱਖ ਹੋ ਚੁੱਕਿਆ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਇੱਥੋਂ ਦਾ ਰਹਿਣ ਵਾਲਾ ਪ੍ਰਭਦੀਪ, ਜੋ ਕਿ ਨਵੀਂ ਬਸਤੀ ਦਾ ਰਹਿਣ ਵਾਲਾ ਸੀ ਅਤੇ ਉਹ ਈ ਰਿਕਸ਼ਾ ਚਲਾਉਂਦਾ ਸੀ। ਗੱਲ ਹੈ ਦੋ ਅਗਸਤ ਦੋ ਹਜ਼ਾਰ ਪੱਚੀ ਦੀ, ਸ਼ਾਮ ਦਾ ਸਮਾਂ ਹੁੰਦਾ। ਇਸ ਨੂੰ ਇੱਕ ਔਰਤ ਦਾ ਫੋਨ ਆਉਂਦਾ ਹੈ ਤੇ ਉਹ ਇਸ ਨੂੰ ਕਹਿੰਦੀ ਹੈ ਕਿ ਤੂੰ ਚੁੰਗੀ ਵਾਲੇ ਮੰਦਰ ਕੋਲੇ ਆ ਜਾ, ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਆਉਣਾ ਤੇ ਤੂੰ ਸਾਨੂੰ ਲੈ ਕੇ ਜਾਈਂ। ਇਹ ਪੁੱਛਦਾ ਵੀ ਹੈ ਕਿ ਤੁਹਾਨੂੰ ਕਿਸ ਨੇ ਨੰਬਰ ਦੇ ਦਿੱਤਾ, ਤਾਂ ਇਸ ਨੇ ਕਿਹਾ ਕਿ ਸਾਨੂੰ ਕਿਤੋਂ ਨੰਬਰ ਤੇਰਾ ਮਿਲਿਆ। ਹੁਣ ਇਹ ਬੰਦਾ ਉਸ ਮੰਦਰ ਕੋਲ ਪਹੁੰਚ ਜਾਂਦਾ ਹੈ ਤੇ ਉੱਥੇ ਇਸ ਨੂੰ ਦੋ ਔਰਤਾਂ ਮਿਲਦੀਆਂ ਨੇ ਤੇ ਉਹ ਇਸ ਨੂੰ ਕਹਿੰਦੀਆਂ ਕਿ ਚੱਲ ਸਾਡੇ ਨਾਲ ਘਰ ਚੱਲ, ਕਿਉਂਕਿ ਸਾਡੇ ਹੋਰ ਪਰਿਵਾਰਕ ਮੈਂਬਰਾਂ ਨੇ ਵੀ ਮੱਥਾ ਟੇਕਣ ਜਾਣਾ, ਤੂੰ ਸਾਡੇ ਘਰ ਆ ਜਾ। ਇਹ ਘਰ ਕੋਲ ਚਲਿਆ ਜਾਂਦਾ ਹੈ, ਬਾਹਰ ਈ ਰਿਕਸ਼ਾ ਖੜਾ ਕੇ ਵੇਟ ਕਰਨ ਲੱਗਦਾ, ਪਰ ਜੋ ਔਰਤਾਂ ਹੁੰਦੀਆਂ ਉਹ ਇਸ ਨੂੰ ਕਹਿੰਦੀਆਂ ਨੇ ਕਿ ਤੂੰ ਅੰਦਰ ਆ ਜਾ, ਪਾਣੀ ਪੂਣੀ ਪੀ ਲਾ, ਅਜੇ ਸਮਾਂ ਲੱਗੇਗਾ, ਅਜੇ ਬੱਚੇ ਤਿਆਰ ਹੋ ਰਹੇ ਨੇ।
ਤਾਂ ਹੁਣ ਇਹ ਬੰਦਾ ਘਰ ਦੇ ਅੰਦਰ ਚਲਿਆ ਜਾਂਦਾ ਹੈ। ਇਸ ਈ ਰਿਕਸ਼ਾ ਵਾਲੇ ਦੇ ਦੱਸਣ ਅਨੁਸਾਰ ਜੋ ਇਹ ਔਰਤਾਂ ਹੁੰਦੀਆਂ ਨੇ, ਇਸ ਨੂੰ ਅੰਦਰ ਵਾੜਦੀਆਂ ਨੇ ਤੇ ਘਰ ਦਾ ਗੇਟ ਲਾ ਲੈਂਦੀਆਂ ਨੇ। ਇਸ ਨੇ ਦੱਸਿਆ ਕਿ ਘਰ ਦੇ ਵਿੱਚ ਤਿੰਨ ਔਰਤਾਂ ਤੇ ਤਿੰਨ ਮਰਦ ਸਨ। ਫਿਰ ਇਹ ਦੱਸਦਾ ਕਿ ਮੈਨੂੰ ਇਹ ਘਰ ਦੇ ਉੱਪਰ ਜੋ ਕਮਰਾ ਹੁੰਦਾ, ਜਾਣੀ ਚਵਾਰਾ ਹੁੰਦਾ ਹੈ, ਉਸ ਵਿੱਚ ਲੈ ਜਾਂਦੇ ਨੇ ਤੇ ਉੱਥੇ ਇੱਕ ਔਰਤ ਹੁੰਦੀ ਹੈ ਜਿਸ ਦੇ ਕੱਪੜੇ ਲਾਹੇ ਹੁੰਦੇ ਨੇ ਤੇ ਤੇ ਉਹ ਇਸ ਨੂੰ ਵੀ ਕਹਿੰਦੇ ਨੇ ਕਿ ਤੂੰ ਕੱਪੜੇ ਲਾਹ ਅਤੇ ਇਸ ਨੂੰ ਕਹਿੰਦੇ ਆ ਕਿ ਤੂੰ ਔਰਤ ਦੇ ਨਾਲ ਅਸ਼ਲੀਲ ਹਰਕਤਾਂ ਕਰ। ਫਿਰ ਉਸ ਤੋਂ ਬਾਅਦ ਇਸ ਦੀ ਵੀਡੀਓ ਬਣਾਉਂਦੇ ਨੇ। ਵੀਡੀਓ ਬਣਾਉਣ ਤੋਂ ਬਾਅਦ ਇਸ ਨੂੰ ਕਹਿੰਦੇ ਨੇ ਕਿ ਸਾਡੀ ਗੱਲ ਮੰਨ, ਨਹੀਂ ਅਸੀਂ ਇਹ ਵੀਡੀਓ ਨੈੱਟ ਤੇ ਚੜ੍ਹਾ ਦੇਵਾਂਗੇ। ਇਸ ਦੀ ਜੇਬ ਦੇ ਵਿੱਚ ਹਜ਼ਾਰ ਪੰਦਰਾਂ ਸੌ ਰੁਪਈਆ ਹੁੰਦਾ, ਉਹ ਵੀ ਕੱਢ ਲਿੱਤਾ ਜਾਂਦਾ ਤੇ ਇਸ ਦੇ ਮੋਬਾਈਲ ਦੇ ਵਿੱਚ ਚੌਦਾਂ ਸੌ ਰੁਪਈਆ ਹੁੰਦਾ, ਉਹ ਵੀ ਕੱਢ ਲਿੱਤਾ ਜਾਂਦਾ। ਤੇ ਇਹ ਜੋ ਗਰੋਹ ਸੀ, ਇਹ ਇਸ ਦੇ ਰਿਸ਼ਤੇਦਾਰਾਂ ਨੂੰ, ਇਸ ਦੇ ਜਾਣ ਪਹਿਚਾਣ ਵਾਲਿਆਂ ਨੂੰ ਕਾਲ ਕਰਨ ਲੱਗਦੇ ਆ ਇਸ ਦੇ ਨੰਬਰ ਤੋਂ ਹੀ ਕਿ ਇਸ ਬੰਦੇ ਤੋਂ ਐਕਸੀਡੈਂਟ ਹੋ ਗਿਆ, ਕਿਸੇ ਦੀ ਲੱਤ ਤੋੜ ਦਿੱਤੀ ਇਸ ਨੇ, ਇਸ ਲਈ ਇਸ ਨੂੰ ਪੈਸਿਆਂ ਦੀ ਜ਼ਰੂਰਤ ਹੈ, ਤੁਸੀਂ ਦਸ ਵੀਹ ਹਜ਼ਾਰ ਜਿੰਨਾ ਹੋ ਸਕਦਾ ਉਹ ਇਸ ਦੇ ਖਾਤੇ ਦੇ ਵਿੱਚ ਪਾਓ, ਯਾਨੀ ਗੂਗਲ ਪੇ ਕਰੋ। ਤਾਂ ਇੱਕ ਬੰਦਾ ਹਜ਼ਾਰ ਰੁਪਈਆ ਗੂਗਲ ਪੇ ਵੀ ਕਰ ਦਿੰਦਾ ਤੇ ਉਹ ਵੀ ਇਹ ਇਸ ਦੇ ਫੋਨ ਦੇ ਵਿੱਚੋਂ ਕੱਢ ਲੈਂਦੇ ਨੇ। ਤੇ ਇਸ ਨੇ ਦੱਸਿਆ ਕਿ ਆਟੋ ਦੀ ਕਿਸ਼ਤ ਵੀ ਮੇਰੇ ਆਟੋ ਦੇ ਵਿੱਚ ਪਈ ਸੀ, ਉਹ ਵੀ ਇਹ ਮੈਥੋਂ ਲੈ ਲੈਂਦੇ ਨੇ ਤੇ ਮੈਨੂੰ ਧਮਕੀ ਦਿੰਦੇ ਨੇ ਕਿ ਜੇ ਤੂੰ ਇਹ ਗੱਲ ਕਿਸੇ ਨੂੰ ਦੱਸੀ ਤਾਂ ਫਿਰ ਅਸੀਂ ਤੇਰੀ ਵੀਡੀਓ ਨੈੱਟ ਤੇ ਪਾ ਦੇਵਾਂਗੇ। ਪਰ ਹੁਣ ਇਹ ਜੋ ਪੀੜਤ ਸੀ, ਆਟੋ ਚਾਲਕ ਸੀ, ਇਹ ਪੁਲਿਸ ਸਟੇਸ਼ਨ ਜਾਂਦਾ ਹੈ, ਆਪਣੀ ਸ਼ਿਕਾਇਤ ਦਰਜ ਕਰਵਾਉਂਦਾ ਹੈ ਤਾਂ ਪੁਲਿਸ ਵਾਲੇ ਉਹਨਾਂ ਔਰਤਾਂ ਨੂੰ ਗ੍ਰਿਫਤਾਰ ਕਰਦੇ ਨੇ। ਇਸ ਆਟੋ ਵਾਲੇ ਦੇ ਦੱਸਣ ਅਨੁਸਾਰ ਔਰਤਾਂ ਮੰਨ ਜਾਂਦੀਆਂ ਨੇ ਕਿ ਹਾਂ, ਅਸੀਂ ਇਸ ਦੇ ਨਾਲ ਇਹ ਸਭ ਕੁਝ ਕੀਤਾ। ਕਹਿੰਦੀਆਂ ਨੇ ਕਿ ਸਾਡੇ ਕੋਲੋਂ ਗਲਤੀ ਹੋ ਗਈ, ਜੋ ਪੈਸੇ ਅਸੀਂ ਇਸ ਤੋਂ ਲਿੱਤੇ ਉਹ ਪੈਸੇ ਤੁਸੀਂ ਵਾਪਸ ਲੈ ਲਵੋ। ਪਰ ਇਸ ਗੱਲ ਦੇ ਵਿੱਚ ਕਿੰਨੀ ਸੱਚਾਈ ਆ ਕਿ ਆਟੋ ਵਾਲੇ ਦੇ ਨਾਲ ਇਦਾਂ ਦਾ ਧੱਕਾ ਹੋਇਆ ਜਾਂ ਫਿਰ ਆਟੋ ਵਾਲਾ ਖੁਦ ਉਸ ਘਰੇ ਗਿਆ ਤੇ ਉਸ ਔਰਤ ਦੇ ਨਾਲ ਫੜਿਆ ਗਿਆ, ਇਹ ਗੱਲ ਵੀ ਚੱਲ ਰਹੀ ਹੈ ਕਿ ਸ਼ਾਇਦ ਇਹ ਵੀ ਹੋ ਸਕਦਾ ਹੈ। ਪਰ ਜੋ ਆਟੋ ਵਾਲੇ ਨੇ ਆਪਣੀ ਹੱਡ ਬੀਤੀ ਦੱਸੀ ਹੈ, ਉਹ ਇਹ ਹੈ ਕਿ ਉਸ ਨੂੰ ਬੁਲਾਇਆ ਗਿਆ ਫੋਨ ਕਰਕੇ ਤੇ ਕਿਹਾ ਗਿਆ ਕਿ ਅਸੀਂ ਮੱਥਾ ਟੇਕ ਕੇ ਆਉਣਾ, ਤੂੰ ਸਾਡੇ ਘਰ ਆ, ਤੇ ਇਸ ਨੂੰ ਘਰ ਦੇ ਅੰਦਰ ਵਾੜ ਕੇ ਗੇਟ ਲਾ ਕੇ ਉਸ ਤੋਂ ਬਾਅਦ ਇਸ ਦੀ ਅਸ਼ਲੀਲ ਵੀਡੀਓ ਬਣਾਈ ਜਾਂਦੀ ਹੈ ਇੱਕ ਔਰਤ ਦੇ ਨਾਲ ਤੇ ਫਿਰ ਇਸ ਨੂੰ ਬਲੈਕਮੇਲ ਕੀਤਾ ਜਾਂਦਾ ਹੈ। ਪੁਲਿਸ ਨੇ ਇਹ ਸ਼ਿਕਾਇਤ ਦਰਜ ਕਰ ਲਈ ਤੇ ਪੁਲਿਸ ਵਾਲਿਆਂ ਦਾ ਕਹਿਣਾ ਕਿ ਅਸੀਂ ਇਸ ਕੇਸ ਦੀ ਜਾਂਚ ਕਰ ਰਹੇ ਹਾਂ ਕਿ ਇਸ ਵਿੱਚ ਕੌਣ ਦੋਸ਼ੀ ਹੈ, ਕਿੰਨੀ ਕੁ ਸੱਚਾਈ ਹੈ। ਸੋ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਕੀ ਨਿਕਲ ਕੇ ਆਉਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ।
ਜੇ ਉਹ ਆਟੋ ਵਾਲਾ ਬਿਲਕੁਲ ਸੱਚ ਕਹਿ ਰਿਹਾ ਤਾਂ ਬੜੀ ਹੀ ਸੋਚਣ ਵਾਲੀ ਗੱਲ ਹੈ ਕਿ ਇੱਕ ਬੰਦੇ ਨੂੰ ਫੋਨ ਕਰਕੇ ਬੁਲਾ ਕੇ ਉਸ ਤੋਂ ਬਾਅਦ ਉਸ ਨੂੰ ਘਰ ਵਿੱਚ ਵਾੜ ਲਿੱਤਾ ਜਾਂਦਾ ਹੈ ਤੇ ਫਿਰ ਉਸ ਦੀ ਅਸ਼ਲੀਲ ਵੀਡੀਓ ਬਣਾ ਕੇ ਉਸ ਨੂੰ ਬਲੈਕਮੇਲ ਕੀਤਾ ਜਾਂਦਾ ਹੈ। ਇੱਥੇ ਤਾਂ ਸੋਚਣ ਵਾਲੀ ਗੱਲ ਇਹ ਹੈ ਕਿ ਇੱਕ ਆਟੋ ਵਾਲਾ ਜੋ ਕਿ ਆਪਣਾ ਗੁਜ਼ਾਰਾ ਮਸਾਂ ਚਲਾਉਂਦਾ ਸੀ, ਉਸ ਨੂੰ ਹੀ ਲੁੱਟ ਲਿੱਤਾ ਜਾਂਦਾ ਹੈ। ਜਾਣੀ ਉਹਨਾਂ ਨੇ ਵੀ ਆਪਣੀ ਇੱਜ਼ਤ ਦਾਅ ਤੇ ਲਗਾ ਦਿੱਤੀ, ਕਿਉਂਕਿ ਉਸ ਆਟੋ ਵਾਲੇ ਦੇ ਦੱਸਣ ਅਨੁਸਾਰ ਉੱਥੇ ਇੱਕ ਔਰਤ ਵੀ ਹੁੰਦੀ ਹੈ ਜਿਸ ਦੇ ਨਾਲ ਇਸ ਨੂੰ ਕਿਹਾ ਜਾਂਦਾ ਹੈ ਕਿ ਤੂੰ ਸਰੀਰਕ ਸੰਬੰਧ ਬਣਾ, ਅਸ਼ਲੀਲ ਹਰਕਤਾਂ ਕਰ ਤੇ ਫਿਰ ਉਸ ਦੀ ਵੀਡੀਓ ਬਣਾਈ ਜਾਂਦੀ ਹੈ। ਸੋ ਜਿਵੇਂ ਕਹਿੰਦੇ ਆ ਕਿ ਅੱਜ ਕੱਲ੍ਹ ਤਾਂ ਫਿਰ ਦੁਨੀਆ ਦਾ ਰੱਬ ਹੀ ਰਾਖਾ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਹੈ? ਤੁਸੀਂ ਕੀ ਸੋਚਦੇ ਹੋ ਕਿ ਇੱਥੇ ਜੋ ਆਟੋ ਵਾਲਾ ਆਪਣੀ ਹੱਡ ਬੀਤੀ ਦੱਸ ਰਿਹਾ ਉਹ ਸਹੀ ਹੈ ਜਾਂ ਫਿਰ ਇਸ ਗੱਲ ਦੇ ਵਿੱਚ ਕੁਝ ਹੋਰ ਰਾਜ ਵੀ ਹੋ ਸਕਦਾ ਹੈ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।